ਦਿਨ ਦਿਹਾੜੇ ਪਿੰਡ ਦੇ ਵਿੱਚ ਹੋਈ ਲੁੱਟ। ਇੱਕ ਕੰਪਿਊਟਰ ਸੈਂਟਰ ਤੇ ਆਏ ਪੰਜ ਨਕਾਬਪੋਸ਼ ਨੌਜਵਾਨਾਂ ਦੇ ਵੱਲੋਂ ਕਰੀਬ 1.5 ਲੱਖ ਰੁਪਏ ਨਕਦੀ ਅਤੇ ਪੰਜ ਮੋਬਾਈਲ ਫੋਨ ਲੈ ਕੇ ਹੋਏ ਫਰਾਰ। ਗੁਰਦਾਸਪੁਰ ਦੇ ਪਿੰਡ ਖਹਿਰਾ ਕਲਾਂ ਵਿਖੇ ਇੱਕ ਕੰਪਿਊਟਰ ਸੈਂਟਰ ਤੇ ਆਏ ਪੰਜ ਨਕਾਬਪੋਸ਼ ਨੌਜਵਾਨਾਂ ਦੇ ਵੱਲੋਂ ਕਰੀਬ 1.5 ਲੱਖ ਨਕਦੀ ਅਤੇ ਪੰਜ ਮੋਬਾਈਲ ਲੈ ਕੇ ਫਰਾਰ। ਉੱਥੇ ਹੀ ਪੀੜਤ ਦੁਕਾਨਦਾਰ ਜੁਗਰਾਜ ਸਿੰਘ ਨੇ ਦੱਸਿਆ ਕਿ ਉਹ ਰੋਜ਼ਾਨਾ ਦੀ ਤਰ੍ਹਾਂ ਆਪਣੇ ਸੈਂਟਰ ਵਿੱਚ ਆਪਣਾ ਕੰਮ ਕਰ ਰਿਹਾ ਸਨ, ਤਾਂ ਅਚਾਨਕ ਦੋ ਮੋਟਰਸਾਈਕਲ ਤੇ ਸਵਾਰ ਹੋ ਕੇ ਪੰਜ ਨੌਜਵਾਨਾਂ ਵਿੱਚੋਂ ਦੋ ਬਾਹਰ ਖੜੇ ਰਹੇ, ਜਦਕਿ ਤਿੰਨ ਨਕਾਬਪੋਸ਼ ਨੌਜਵਾਨ ਅੰਦਰ ਦਾਖਲ ਹੋਏ ਅਤੇ ਪਿਸਤੌਲ ਦੀ ਨੋਕ ਤੇ ਨਕਦੀ ਉਸ ਕੋਲੋਂ ਕਰੀਬ 1.5 ਲੱਖ ਰੁਪਏ ਦੀ ਸੀ, ਜੋ ਲੁੱਟ ਲਈ। ਉਸ ਨਾਲ ਉਹਨਾਂ ਦੇ ਦੋ ਮੋਬਾਈਲ ਫੋਨ ਅਤੇ ਤਿੰਨ ਗਾਹਕਾਂ ਦੇ ਮੋਬਾਈਲ ਫੋਨ ਅਤੇ ਲੈਪਟਾਪ ਦੀ ਵੀ ਲੁੱਟ ਕਰਕੇ ਫਰਾਰ ਹੋ ਗਏ ਹਨ। ਉੱਥੇ ਉਹਨਾਂ ਪੁਲਿਸ ਤੋਂ ਇਨਸਾਫ ਦੀ ਅਪੀਲ ਕੀਤੀ ਹੈ। ਉੱਧਰ ਮੌਕੇ ਤੇ ਪਹੁੰਚੇ ਡੀਐਸਪੀ ਫਤਿਹਗੜ੍ਹ ਚੂੜੀਆਂ ਸੁਖਪਾਲ ਸਿੰਘ ਨੇ ਦੱਸਿਆ ਕਿ ਉਹਨਾਂ ਵੱਲੋਂ ਮੌਕੇ ਤੇ ਆ ਕੇ ਜਾਂਚ ਕੀਤੀ ਜਾ ਰਹੀ ਹੈ ਤੇ ਕੇਸ ਦਰਜ ਕਰਕੇ ਵੱਖ-ਵੱਖ ਪਹਿਲੂਆਂ ਤੇ ਜਾਂਚ ਜਾਰੀ ਹੈ ਅਤੇ ਜਲਦ ਇਸ ਵਾਰਦਾਤ ਨੂੰ ਅੰਜਾਮ ਦੇਣ ਵਾਲੇ ਆਰੋਪੀਆਂ ਨੂੰ ਗ੍ਰਿਫਤਾਰ ਕੀਤਾ ਜਾਵੇਗਾ। ਸ਼੍ਰੀ ਰਾਧੇ ਕਲਾਥ ਹਾਊਸ ਅਤੇ ਬੁਟੀਕ, ਜਿੱਥੇ ਤੁਹਾਨੂੰ ਅਣਸੀਤੇ ਲੇਡੀ ਸੂਟ, ਰੈਡੀਮੇਡ ਸੂਟ ਅਤੇ ਬੱਚਿਆਂ ਦੇ ਰੈਡੀਮੇਡ ਕੱਪੜੇ ਬਾਜ਼ਾਰ ਨਾਲੋਂ ਬਹੁਤ ਹੀ ਘੱਟ ਰੇਟਾਂ ਤੇ ਮਿਲਦੇ ਹਨ ਅਤੇ ਨਵੇਂ-ਨਵੇਂ ਡਿਜ਼ਾਈਨਾਂ ਦੇ ਵਿੱਚ ਸੂਟਾਂ ਦੀ ਸਿਲਾਈ ਕੀਤੀ ਜਾਂਦੀ ਹੈ। ਪਤਾ ਨੋਟ ਕਰੋ, ਸ਼੍ਰੀ ਰਾਧੇ ਕਲਾਥ ਹਾਊਸ ਅਤੇ ਬੁਟੀਕ, ਨੇੜੇ ਅਮਰ ਕਲੀਨਿਕ, ਡੜਵਾ ਰੋਡ, ਧਾਰੀਵਾਲ। ਵਧੇਰੇ ਜਾਣਕਾਰੀ ਦੇ ਲਈ ਸਕਰੀਨ ਦੇ ਉੱਪਰ ਨੰਬਰ ਦਿੱਤੇ ਗਏ ਹਨ।
ਸਤਿ ਸ਼੍ਰੀ ਅਕਾਲ ਜੀ। ਮੇਰਾ ਪਿੰਡ ਖਹਿਰਾ ਕਲਾਂ, ਜਿੱਥੇ ਵਾਰਦਾਤ ਹੋਈ ਹੈ, ਗੁਰੂ ਨਾਨਕ ਕੰਪਿਊਟਰ ਸੈਂਟਰ, CSC centre ਹੈ, ਜੋ ਕਿ ਸੁਵਿਧਾ ਕੇਂਦਰ ਦੇ ਨਾਲ ਜਾਣਿਆ ਜਾਂਦਾ, ਜੋ ਬਹੁਤ ਵਧੀਆ ਮੁੰਡੇ ਆ, ਕੰਮ ਕਰਦੇ ਆ ਤੇ ਪੈਸਿਆਂ ਦਾ ਲੈਣ ਦੇਣ ਕਰਦੇ ਆ, ਜਿੱਥੇ ਅੱਜ ਦਿਨੇ ਦੁਪਹਿਰੇ 12:30 ਵਜੇ ਦੇ ਕਰੀਬ ਛੇ ਨਕਾਬਪੋਸ਼ ਆਏ ਨੇ, ਜਿਹੜੇ ਚਾਰ ਅੰਦਰ ਚਲ ਗਏ, ਜਿਨ੍ਹਾਂ ਕੋਲ ਕੁਛ ਮਾਰੂ ਹਥਿਆਰ ਸੀ ਤੇ ਉੱਥੇ ਉਹਨਾਂ ਕੋਲੋਂ 1.5 ਕੁ ਲੱਖ ਰੁਪਏ ਦੇ ਕਰੀਬ ਨਕਦੀ, ਪੰਜ ਲੈਪਟਾਪ, ਇੱਕ ਲੈਪਟਾਪ ਤੇ ਪੰਜ ਮੋਬਾਈਲ ਖੋਹ ਕੇ ਲੈ ਗਏ ਆ ਤੇ ਬੜੀ ਹੀ ਤੇਜ਼ੀ ਦੇ ਨਾਲ ਅੱਗੇ ਨੂੰ ਵਧ ਗਏ। ਤੇ ਅਸੀਂ ਹਰ ਰੋਜ਼ ਲਾਗੇ ਦੇ ਵਿੱਚ ਤਕਰੀਬਨ ਹੀ ਲੁੱਟਾਂ ਹੋ ਰਹੀਆਂ ਵਾ। ਅਸੀਂ ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ, ਚਲੋ ਪੁਲਿਸ ਪ੍ਰਸ਼ਾਸਨ ਨੂੰ ਰਿਪੋਰਟ ਕੀਤੀ, ਪੁਲਿਸ ਪ੍ਰਸ਼ਾਸਨ ਉਸੇ ਵੇਲੇ ਆ ਗਿਆ। ਇਹਨਾਂ ਲੁੱਟਾਂ ਖੋਹਾਂ ਦਾ ਕਾਰਨ ਵੱਡਾ ਇਹ ਆ ਨਸ਼ਾ, ਜੋ ਕਿ ਪਿੰਡਾਂ ਦੇ ਵਿੱਚ ਆਮ ਮਿਲਦਾ ਵਾ। ਨਸ਼ੇੜੀ ਜਿਹੜੇ ਤੁਰੇ ਫਿਰਦੇ ਨੇ, ਇਹੋ ਹੀ ਲੁੱਟਾਂ ਖੋਹਾਂ ਨੂੰ ਅੰਜਾਮ ਦਿੰਦੇ ਨੇ। ਸੋ ਅਸੀਂ ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ ਕਿ ਇਹੋ ਜਿਹੇ ਗਲਤ ਅਨਸਰਾਂ ਨੂੰ, ਸ਼ਰਾਰਤੀ ਅਨਸਰਾਂ ਨੂੰ ਨੱਥ ਪਾਈ ਜਾਵੇ, ਤਾਂ ਕਿ ਪੰਜਾਬ ਦੇ ਵਿੱਚ ਜੋ ਲੁੱਟਾਂ ਖੋਹਾਂ ਬੰਦ ਹੋਣ। ਚਾਹੇ ਸਰਕਾਰ ਨੂੰ ਬੇਨਤੀ ਹੈ ਕਿ ਕਾਨੂੰਨ ਬਣਾਇਆ ਜਾਵੇ, ਜੇ ਕੋਈ ਲੁੱਟ ਖੋਹ ਕਰਦਾ ਫੜਿਆ ਜਾਵੇ, ਉਹਨੂੰ 10 ਸਾਲ ਦੀ ਡਾਇਰੈਕਟ ਸਜ਼ਾ ਦਿੱਤੀ ਜਾਵੇ। ਕਾਨੂੰਨ ਬਣ ਜੇ, ਆਪੇ ਕੋਈ ਨਾ ਸੱਜਾ, ਚਾਹੇ ਜਿੱਦਾਂ ਯੋਗੀ ਸਰਕਾਰ ਨੇ ਕੀਤਾ ਉੱਤਰ ਪ੍ਰਦੇਸ਼ ਦੇ ਵਿੱਚ, ਵੀ ਬਿਲਕੁਲ ਵਧੀਆ ਉੱਥੇ ਲਾਅ ਐਂਡ ਆਰਡਰ ਹੋ ਗਿਆ। ਪੰਜਾਬ ਦੇ ਵਿੱਚ ਬਿਲਕੁਲ ਸਥਿਤੀ ਖਰਾਬ ਹੋ ਗਈ ਹੈ ਲਾਅ ਐਂਡ ਆਰਡਰ ਦੀ, ਕਿਤੇ ਕਿਤੇ ਲੁੱਟ ਹੋ ਰਹੀ ਹੈ, ਕਿਤੇ ਕਿਤੇ ਲੁੱਟ ਹੋ ਰਹੀ ਹੈ।
ਹਾਂਜੀ, ਮੈਂ ਇੱਕ ਪ੍ਰਸ਼ਾਸਨ ਨੂੰ ਜੇ ਸਰਕਾਰ ਨੂੰ ਇੱਕ ਬੇਨਤੀ ਕਰਨਾ ਚਾਹੁੰਦੇ ਆ ਵੀ ਜਿਹੜਾ ਦਿਨ ਦਿਹਾੜੇ ਅੱਜ ਲੁੱਟ ਹੋਈ ਆ ਪਿੰਡ ਖਹਿਰਾ ਕਲਾਂ, ਜ਼ਿਲ੍ਹਾ ਗੁਰਦਾਸਪੁਰ, ਨੇੜੇ ਫਤਿਹਗੜ੍ਹ ਚੂੜੀਆਂ, ਇਹ ਜਿਹੜੀ ਆ ਲੁੱਟ ਆ ਜਿਹੜੀ ਨਸ਼ੇ ਕਰਕੇ ਹੁੰਦੀ ਆ। ਨਸ਼ਾ ਜਿਹੜਾ ਵਾ ਬਹੁਤ ਜ਼ਿਆਦਾ ਵਿਕਣ ਡਿਆ ਵਾ, ਬਹੁਤ ਮਾੜਾ ਹਾਲ ਆ ਤੇ ਸਰਕਾਰ ਨੱਥ ਪਾਉਣਾ ਚਾਹਵੇ ਤੇ ਇੱਕ ਦਿਨ 'ਚ ਖਤਮ ਕਰ ਸਕਦੀ ਆ, ਪਰ ਸਰਕਾਰ ਦਾ ਇੱਧਰ ਕੋਈ ਧਿਆਨ ਨਹੀਂ ਆ। ਨਸ਼ਾ ਬਹੁਤ ਹੋਣ ਕਰਕੇ ਜਿਹੜੇ ਦਿਨ ਦਿਹਾੜੇ ਜਿਹੜੇ 12, 12:30 ਵਜੇ ਲੁੱਟ ਖਸੁੱਟ ਹੋਈ ਆ, ਤੇ ਸਰਕਾਰ ਨੂੰ ਇਹ ਵੀ ਚਾਹੀਦਾ ਵੀ ਜਿੱਥੇ ਇਹ ਕਹਿ ਰਹੀ ਆ ਵੀ ਅਸੀਂ ਇੰਨਾ ਕਰਨ ਡਏ ਆ, ਆਪਾਂ ਨਸ਼ੇ ਵੱਲ ਧਿਆਨ ਦੇਣ ਡਿਆ, ਤੇ ਮੇਰੇ ਖਿਆਲ 'ਚ ਕੋਈ ਧਿਆਨ ਨਹੀਂ ਆ। ਚੱਲਦੇ ਰਾਹੀ ਜਿਹੜੇ ਆ ਉਹ ਲੁੱਟੇ ਜਾਣ ਡਏ ਆ। ਇਹ ਰੋਡ ਤੇ ਪਤਾ ਨਹੀਂ ਵੀ ਰੋਜ਼ ਕਿੰਨੀਆਂ ਕਿੰਨੀਆਂ ਚੋਰੀਆਂ ਹੁੰਦੀਆਂ, ਪਰ ਅੱਜ ਜਿਹੜੀ ਬੜੀ ਵੱਡੀ ਜਿਹੜੀ ਵਾਰਦਾਤ ਹੋਈ ਆ, ਇੱਥੇ ਸਾਰੇ ਲੋਕੀ ਬੜਾ ਪਰੇਸ਼ਾਨ ਹੋ ਗਿਆ ਵੀ ਜਾਣਾ ਆਉਣਾ, ਘਰੋਂ ਨਿਕਲਣਾ ਮੁਸ਼ਕਲ ਹੋ ਗਿਆ। ਤੇ ਦੂਜੀ ਸਰਕਾਰ ਨੂੰ ਬੇਨਤੀ ਆ ਵੀ ਇਹ ਜਿਹੜੇ ਰੋਡ ਆ, ਮੋੜ ਆ, ਇਹਨਾਂ ਤੇ CCTV ਕੈਮਰੇ ਲੱਗਣੇ ਚਾਹੀਦੇ ਆ। ਇਹਨਾਂ ਵਿੱਚੋਂ ਪਤਾ ਲੱਗ ਸਕੇ ਵੀ ਇਹਨਾਂ ਤੇ ਵੀ ਚੋਰ ਕਿੱਧਰ ਨੂੰ ਗਿਆ, ਜਿਹੜਾ ਫੜਨ ਵਾਸਤੇ ਪ੍ਰਸ਼ਾਸਨ ਨੂੰ ਵੀ ਜਿਹੜਾ ਸੌਖਾ ਤਰੀਕੇ ਨਾਲ ਜਿਹੜਾ ਵਾ ਚੋਰ ਕਾਬੂ ਕਰ ਸਕੇ।
ਇੱਕ ਜੀ ਖਹਿਰਾ ਕਲਾਂ ਪਿੰਡ ਦੇ ਵਿੱਚ ਇੱਕ ਜਿਹੜਾ ਜੁਗਰਾਜ ਸਿੰਘ ਨਾਂ ਦਾ ਵਿਅਕਤੀ ਹੈ, ਇਹ CNC ਇੱਕ ਕਰਦਾ ਇੱਥੇ, ਪੈਨਸ਼ਨਸ ਵਗੈਰਾ ਵੰਡਦਾ ਵਾ। ਇਹਦੇ ਕੋਲ ਥੋੜਾ ਕੈਸ਼ ਸੀਗਾ, ਕਰੀਬ ਅਜੇ ਇਹਨੂੰ ਐਗਜ਼ੈਕਟਲੀ ਪਤਾ ਨਹੀਂ ਹੈ, ਅਰਾਊਂਡ 1.5 ਲੱਖ ਦੱਸ ਰਿਹਾ, 1.5 ਲੱਖ ਰੁਪਏ ਦੇ ਕਰੀਬ ਕੈਸ਼ ਸੀਗਾ। ਇਹ ਹਾਲ ਦੀ ਘੜੀ ਸਿਰਫ ਸਾਡੇ ਕੋਲ ਇਹੋ ਇਨਫੋਰਮੇਸ਼ਨ ਹੈ ਵੀ ਪੰਜ ਮੁੰਡੇ ਜਿਹੜੇ ਆ ਦੋ ਮੋਟਰਸਾਈਕਲਾਂ ਤੇ ਆਏ ਆ ਤੇ ਇਹਨਾਂ ਨੂੰ ਜਿਹੜਾ ਵਾ ਗਨ ਪੁਆਇੰਟ ਤੇ ਇਹਨਾਂ ਦੇ ਕੋਲੋਂ ਕੈਸ਼ ਜਿਹੜਾ ਖੋਹ ਕੇ ਉਹ ਚਲੇ ਗਏ ਆ। ਉਹ ਅਸੀਂ ਲੱਗੇ ਆ, ਟੀਮਸ ਲੱਗੀਆਂ, ਜਲਦੀ ਫੜ ਲਏ ਜਾਣਗੇ।
ਸਰ, ਆਂਦੇ ਰੇਕੀ ਵੀ ਕੀਤੀ ਗਈ ਹੈ?
ਉਹ ਅਸੀਂ ਚੈੱਕ ਕਰ ਰਹੇ ਹਾਂ ਜੀ ਸਾਰਾ, ਹਜੇ ਇੰਨੀ ਜਲਦੀ ਨਹੀਂ ਅਸੀਂ ਤੁਹਾਨੂੰ ਦੱਸ ਸਕਦੇ ਵੀ ਰੇਕੀ ਕੀਤੀ ਗਈ ਜਾਂ ਨਹੀਂ ਕੀਤੀ ਗਈ ਹੈ। ਉਹ ਸਾਰਾ ਅਸੀਂ ਦੇਖ ਰਹੇ ਹਾਂ ਸਾਰਾ
ਸਰ, CCTV 'ਚ
ਸਾਰਾ ਕੁਝ ਆਪਣੇ ਟੈਕਨੀਕਲ ਤਰੀਕੇ ਨਾਲ ਅਸੀਂ, ਹੋਰ ਵੀ ਕਈ ਚੀਜ਼ਾਂ ਹੈਗੀਆਂ, ਇਕੱਲਾ CCTV ਨਹੀਂ, ਹੋਰ ਵੀ ਕਈ ਚੀਜ਼ਾਂ ਨੇ, ਅਸੀਂ ਸਾਰਾ ਐਨਾਲਾਈਜ਼ ਕਰ ਰਹੇ ਹਾਂ ਤੇ ਸਾਨੂੰ ਇੱਕ ਦੋ ਕਲੂਜ਼ ਕਾਫੀ ਮਿਲ ਗਏ ਨੇ ਤੇ ਜ਼ਰੂਰ ਜਲਦੀ ਅਸੀਂ ਟਰੇਸ ਕਰ ਲਾਂਗੇ।
ਸਰ, ਯੁਵਰਾਜ ਸਿੰਘ ਉਹ ਮਾਲਕ ਦੱਸ ਰਿਹਾ ਸੀ ਕਿ ਕਾਫੀ ਉਹ ਜੁਰਮੇ ਪੇਸ਼ੇ ਵਾਲੇ ਬੰਦੇ ਲੱਗ ਰਹੇ ਸੀ।
ਹਾਂ, ਬਿਲਕੁਲ, ਬਿਲਕੁਲ ਜੀ, ਉਹ ਅਸੀਂ ਸਾਰਾ ਕੁਝ ਤੁਹਾਨੂੰ ਖੁਦ ਦੱਸ ਰਹੇ ਹਾਂ ਜੀ ਕਿ ਸਾਡੇ ਟਾਰਗੇਟ ਤੇ ਨੇ, ਸਾਨੂੰ ਕਾਫੀ ਕਲੂ ਮਿਲੇ ਆ ਤੇ ਅਸੀਂ ਉਹਨਾਂ ਤੇ ਵਰਕ ਕਰ ਰਹੇ ਹਾਂ, ਜਲਦੀ ਜਿਹੜੇ ਟਰੇਸ ਕਰ ਲਏ ਜਾਣਗੇ।
ਸਰ, ਇਹ ਲੋਕ ਕਹਿ ਰਹੇ ਨੇ ਅਕਸਰ ਹੀ ਜਿਹੜੀਆਂ ਇਹ ਵਾਰਦਾਤਾਂ ਇਹ ਸੜਕ ਤੇ ਹੁੰਦੀਆਂ, ਕੀ ਇਹਦੇ ਵਿੱਚ ਪ੍ਰੋਟੈਕਸ਼ਨ ਨਹੀਂ ਦਿੱਤੀ ਜਾ ਸਕਦੀ?
ਨਹੀਂ, ਇਹੋ ਜਿਹੀ ਕੋਈ ਗੱਲ ਨਹੀਂ ਹੈਗੀ। ਮੇਰੇ ਤਾਂ ਟਾਈਮ ਦੀ ਇਹ, ਮੇਰੀ ਪੋਸਟਿੰਗ ਰੀਸੈਂਟਲੀ ਹੋਈ ਹੈ, ਇਹ ਫਸਟ ਟਾਈਮ ਹੈ ਔਰ ਮੈਂ ਅੱਜ, ਇਹ ਸਾਡਾ ਲਾਸਟ ਪਿੰਡ ਪੈਂਦਾ ਹੈ ਬਿਲਕੁਲ ਮਜੀਠੇ ਇਹਦੇ ਨਾਲ ਐਡਜੋਇਨਿੰਗ ਜਿਹੜਾ ਮਜੀਠਾ ਸ਼ੁਰੂ ਹੋ ਜਾਂਦਾ ਹੈ, ਘਣੀਏ ਕੇ ਬਾਂਗਰ ਦਾ ਆਲਮੋਸਟ ਬਿਲਕੁਲ ਲਾਸਟ ਪਿੰਡ ਹੈ, ਉਹਨਾਂ ਦੇ ਬਾਰਡਰ ਤੇ ਹੈ।
ਫਿਰ ਤੁਹਾਡੇ ਅੰਡਰ ਹੀ ਹੈ ਫਤਿਹਗੜ੍ਹ ਚੂੜੀਆਂ?
ਹਾਂ, ਨਹੀਂ, ਉਹ ਤਾਂ ਸਾਈਡ ਤੇ ਰਹਿੰਦਾ ਨਾ। ਬੇਸਿਕਲੀ ਇਹ ਜਿਹੜਾ ਇਹਨਾਂ ਦਾ ਰੂਟ ਜਿਹੜਾ ਬਣਿਆ ਹੈਗਾ ਵਾ, ਉਹ ਮਜੀਠਾ ਸਾਈਡ ਨੂੰ ਇਹਨਾਂ ਦਾ ਰੂਟ ਬਣਿਆ, ਉਹ ਅਸੀਂ ਉਧਰ ਨੂੰ ਸਾਰਾ ਦੇਖ ਰਹੇ ਹਾਂ, ਕਰ ਰਹੇ ਹਾਂ ਤੇ ਇਹੋ ਜਿਹੀ ਕੋਈ ਗੱਲ ਨਹੀਂ। ਫਸਟ ਇੰਸੀਡੈਂਟ ਹੀ ਮੇਰੇ ਧਿਆਨ ਚ ਆਇਆ, ਬਟ ਇਹਦੇ ਲਈ ਅਸੀਂ ਪ੍ਰੋਪਰ ਜਿਹੜੀ ਪੈਟਰੋਲਿੰਗ ਸਾਡੀ, ਔਰ ਇਨਫੈਕਟ ਤੁਹਾਨੂੰ ਮੈਂ ਦੱਸ ਦਵਾਂ, ਜਿਸ ਟਾਈਮ ਦੀ ਇਹ ਵਾਰਦਾਤ ਹੈ, ਬਿਲਕੁਲ ਲਾਗੇ ਪਿੰਡ ਹੈਗਾ ਬੁੱਢਾ ਥੇ, ਤੇ ਸਾਡਾ ਜਿਹੜਾ SHO, ਚੌਂਕੀ ਇੰਚਾਰਜ ਦੋਨੇ ਉੱਥੇ ਸੀਗੇ, ਪ੍ਰੈਜ਼ੈਂਟ ਸੀ। ਮੈਂ ਉਹਨਾਂ ਨੂੰ ਕਿਸੇ ਜਿਹੜਾ ਇਹੋ ਹੀ ਕੋਈ ਸਸਪੈਕਟਡ ਸੀ ਸਾਡੇ ਉੱਥੇ ਦੇ ਉਸ ਏਰੀਆ ਦੇ, ਉਹਨਾਂ ਨਾਲ ਭੇਜਿਆ ਸੀ। ਜਲਦੀ ਇਹਨੂੰ ਅਸੀਂ ਟਰੇਸ ਕਰ ਲਾਂਗੇ।
Thank you sir.